ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਗਈ ਆ 4, 2 ਤਰੀਕ ਨੂੰ ਆਪਾਂ ਪਿੰਡ ਆ ਗਏ ਸੀਗੇ। ਕੱਲ੍ਹ ਦਾ ਦਿਨ ਤਾਂ ਕੀਤੀ ਰੈਸਟ। ਲੈ ਜੱਸਾ ਵੀ ਆ ਗਿਆ। ਹਰਮਨ ਦਾ ਟਰਾਲਾ ਛੱਡ ਕੇ ਆਉਣਾ ਸੀ ਜੈ ਸਿੰਘ ਵਾਲੇ, ਤੇ ਅੱਜ ਲਾਉਂਦੇ ਆ ਤਰਪਾਲ ਤਰਪੂਲ ਟਰਾਲੇ ਦੇ ਨਾਲੇ ਖਾਲੀ ਕਰਦੇ ਆ। ਧੁੱਪ ਵੀ ਨਿਕਲ ਆਈ ਆ। ਹਾਂ, ਆ ਗਿਆ।
ਹਾਂਜੀ ਹਾਂਜੀ, ਠੀਕ ਠਾਕ, ਵਧੀਆ ਵਧੀਆ।
ਕਿਵੇਂ ਆ? ਕਿਵੇਂ ਗਲਾ ਆ ਬਾਈ ਫਿਰ?
ਮੰਗਾ ਚੜ ਗਿਆ ਯਾਰ।
ਇਹ ਤਾਂ ਗੱਠਾਂ ਲਾਉਣੀਆਂ ਟਰਾਲੇ ਦੀਆਂ, ਤਰਪਾਲ ਤੇ ਪੋਸਟਰ ਵੀ ਲਾਉਣਾ। ਬਾਕੀ ਇਨਵੇਟਰ ਇਨਵਰਟਰ ਲਾਉਣ ਵਾਲਾ। ਉਹ ਨਹੀਂ ਬੈਲਟ, ਉਹ ਗੱਡੀ ਖਰਾਬ ਹੋ ਗਈ ਸੀਗੀ, ਉਹਨੂੰ ਪਾਈ ਸੀ ਪਹਿਲਾਂ, ਟੁੱਟ ਗਈ ਸਿੰਗਲ ਤੇ, ਫਿਰ ਇੱਕ ਬੈਲਟ ਹੋਰ ਲਾਈ ਸੀਗੀ। ਚਾਰ ਸੀ ਬੈਲਟ, ਇੱਕ ਤਾਂ ਪਈ ਆ ਵਿੱਚ ਵਿੱਚ ਹੀ ਆ ਦੋਵੇਂ ਦੂਜੀਆਂ ਵੀ। ਲੈ ਧੁੱਪ ਵੀ ਨਿਕਲੇ ਜੀ। ਇਨਵੇਟਰ ਇਨਵਰਟਰ ਲਾਉਂਦੇ ਆ, ਤਰਪਾਲ ਤਰਪੂਲ, ਫੇਰ ਛੱਡ ਕੇ ਆਉਂਦੇ ਆ ਟਰਾਲਾ। ਆਇਆ ਨਹੀਂ, ਪਤਾ ਨਹੀਂ ਕਹਿੰਦੇ ਬੈਂਕ ਜਾਣਾ, ਆ ਜਾਊਗਾ। ਪਹਿਲਾਂ ਬੋਰਡ ਲਾ ਦੀ ਉਧਰੋਂ ਬੈਲਟਾਂ ਖੋਲ ਕੇ।
ਲਾਪਰੀ ਨੂੰ ਲਾਉਣਾ ਸੀ ਮੈਂ ਵੀ ਇਨਵਰਟਰ ਚੱਕ ਕੇ ਲੈ ਜਾ
ਆ ਹੁਣ ਲਾ ਕੇ ਹੁਣ ਇਨਵੇਟਰ ਨੂੰ ਕਿਹਾ। ਆਉਂਦਾ।
ਚੱਲ ਮੰਨੂ ਓਏ।
ਖੁੱਲ ਗਈਆਂ ਸੱਬਿਆਂ। ਉਹਦੇ ਤਾਂ ਐਂ ਕਰਦੇ ਜਿਵੇਂ ਜੰਗ ਲੜਨ ਚੱਲੇ ਹੁੰਦੇ ਪਹਿਲੇ ਦਿਨ ਤਾਂ, ਬਾਅਦ 'ਚ ਸੁੱਤੇ ਹੀ ਆਏ ਅਖੀਰਲੇ ਦੋ ਦਿਨ ਤਾਂ।
ਬੋਰਡ ਨਾਲ ਰਾਤ ਮੈਨੂੰ ਉਹਦਾ ਕਰਨਾ ਮੈਨੂੰ ਰਾਤ ਉਹਦਾ ਕਹਿੰਦਾ ਤੇਰਾ ਮੂੰਹ ਟੇਢਾ ਸੀ, ਮੈਂ ਤੇਰੀ ਫੋਟੋ ਖਿੱਚਣ ਲੱਗਾ ਸੀ ਮੈਂ ਕਿਹਾ ਮੈਂ ਬੋਰਡ ਵਾਲੇ ਦੀ ਮੂੰਹ ਟੇਢੀ ਪਿਆ ਕਹਿੰਦਾ ਮੈਂ ਥੱਕਿਆ ਵਾਵਾ ਹੀ ਕਹਿੰਦਾ ਮੈਂ ਕਿਹਾ ਜੰਗ ਤੂੰ
ਹੈਂ। ਇਹਦੀ ਪਈ ਹੈ ਵੀਡੀਓ ਵੀ ਮੇਰੇ ਕੋਲ, ਖਿੱਚ ਗਾ ਇਧਰੋਂ। ਥੱਕੇ ਗਾ ਜਿਹਦਾ ਪਏ ਹੀ ਰਹੇ ਸਾਰੇ। ਅਖੀਰਲੀਆਂ ਦੋ ਰਾਤਾਂ ਝਾਕੀਆਂ ਮੈਂ ਤੇ ਪਕੌੜੇ ਨੇ। ਉਦੋਂ ਪਹਿਲਾਂ ਇੱਕ ਦਿਨ ਮੈਂ ਵੱਟਾ ਵੀ ਸੌਂ ਗਿਆ। ਵੱਟਾ ਖਰੇ ਮੈਨੂੰ ਭਲੇ ਨਹੀਂ ਇਹਦਾ 4 ਦਿਨ ਜਗਾਈ ਰੱਖੂ ਆਂਦਾ ਆਂਦਾ ਐ ਨੀ ਮੇਰੀ ਨੀਂਦ ਪੂਰੀ ਹੁੰਦੀ। ਅਗਲੇ ਦਿਨ ਮੈਨੂੰ 10 ਕੁ ਵਜੇ ਆਂਦਾ ਨਾ, ਉਹਦਾ ਯਾਰ ਐਂ ਕਰਦਾ ਹੁੰਦਾ ਮੈਂ ਸੌਂਦਾ ਤੇ ਆਂਦਾ ਤੂੰ ਚਲਾ, ਆਂਦਾ ਫਿਰ ਮੈਂ ਇੱਧਰ ਅੱਧੀ ਕੁ ਰਾਤ ਦਾ ਮੈਨੂੰ ਠਾ ਲਈ। ਬਾਅਦ ਚ ਹਿੱਲੇ ਨਾ, ਚਾਹ ਜੀ ਪੀਣ ਰੁਕੇ ਉੱਥੇ।
ਬੋਰਡ ਜਿਹਾ ਲਿਆਈ ਜਾ ਕੇ ਚਲਾਈਏ ਤਾਰ।
ਆਹ ਮਾੜਾ ਚੌੜਾ ਕਰਕੇ ਖਿੱਚੂਗੇ।
ਕਿਹੜਾ? ਕਿਉਂ? ਮੰਜੇ ਦੀ ਪਈ ਇਹਨਾਂ ਨੂੰ ਤਾਂ ਉਹਦੇ ਦੀ ਜਿੱਦੇ ਗਏ ਆ। ਪੰਜਾਂ ਕਾਲੀਆਂ ਸਪਰੇਆਂ ਆ ਮੇਰੇ ਹਿਸਾਬ ਨਾਲ। ਹਾਂ, ਆ ਜਾਓ। ਕਿਵੇਂ ਆ? ਹੈਂ ਜਿੰਮੇ? ਟਰੈਕਟਰ ਕਰਤਾ ਸਟਾਰਟ ਤੇ ਆਪਾਂ ਚੱਲੇ ਟਰਾਲਾ ਛੱਡਣ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮਾਨ, ਬੰਦੀ ਸਿੰਘਾਂ ਦੀ ਰਿਹਾਈ ਅਤੇ ਮੋਰਚੇ ਦੇ 2 ਸਾਲ ਪੂਰੇ ਹੋਣ ਤੇ ਮਿਤੀ 7 ਜਨਵਰੀ 2025 ਨੂੰ ਮੁੱਖ ਮੰਤਰੀ ਦੀ ਕੋਠੀ ਵੱਲ ਵਿਸ਼ਾਲ ਰੋਸ ਮਾਰਚ YPS ਚੌਂਕ ਮੋਹਾਲੀ ਪੁੱਜੋ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ, ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਅਪੀਲ ਕੀਤੀ ਗਈ ਆ। ਪਹੁੰਚਦੇ ਆ ਜੇ ਤੱਕ ਟਾਈਮ ਲੱਗਾ ਤਾਂ। ਹੁਣ ਟਰਾਲਾ ਛੱਡ ਆਈਏ। ਵਾਹਿਗੁਰੂ ਸੱਚਾ ਪਾਤਸ਼ਾਹ।
ਹਰਪ੍ਰੀਤ ਨੂੰ ਚਾਹੀਦੀਆਂ ਗੱਠਾਂ ਤੇ ਮੈਂ ਕਿਹਾ ਚੱਲ ਇੱਥੇ ਹੀ ਲਾ ਜਾਂਦੇ ਆ। ਨਹੀਂ, ਆਪਾਂ ਨੂੰ ਵੀ ਲਾਉਣੀਆਂ ਹੀ ਪੈਣੀਆਂ ਜੀ। ਇਹਦਾ ਵਧੀਆ, ਮੈਂ ਉੱਥੇ 10 12 ਲੈ ਆਇਆ, ਸਿੱਟੀਆਂ ਤੇ ਉਹ ਕਤੂਰਿਆਂ ਕੋਲੇ ਸਿੱਟੀਆਂ ਮੈਂ ਤੇ ਕੱਟੀਆਂ ਕੋਲੇ ਬਹੁਤ ਨਿੱਘ। ਇਹਨਾਂ ਨੇ ਚਰ ਜਾਣੀਆਂ ਮੇਰੇ ਹਿਸਾਬ ਨਾਲ ਤੈਨੂੰ।
ਜਾ ਤੇਰੇ ਮੁੰਡਿਆਂ ਦੀ ਵਧਾਈ ਲੋਹੜੀ ਕਿਸੇ ਘਰ ਜਾ, ਤੇਰੇ ਮੁੰਡਿਆਂ ਦੀ ਵਧਾਈ, ਤੇਰੇ ਮੁੰਡਿਆਂ ਦੀ ਵਧਾਈ, ਗੱਡੀ ਚੀਕਦੀ ਗਰੀਆ, ਤੇਰੇ ਮੁੰਡੇ ਦੀ ਵਧਾਈ ਵੇ ਗੱਡੀ ਚੀਕਦੀ ਗਰੀਆ, ਗੱਡੀ ਚੀਕ ਚਲਾ ਲੋਹੜੀ ਸਾਲ ਮਗਰੋਂ ਆ, ਤੇਰੀ ਜੇਬ 'ਚ ਖਰੋਟ ਸਾਨੂੰ ਦੇ ਦੇ 100 ਦਾ ਨੋਟ ਤੇਰੀ।
ਬਣੀ ਪਈ ਲੋਹੜੀ ਇੱਧਰ ਦਾ। ਇਹਦਾ ਲਓ ਲੋਹੜੀ ਆ ਜਾਂਦਾ, ਇਹਨੇ ਦੇਣੀ ਲੋਹੜੀ। ਜਿਹੜੀਆਂ ਬੱਝੀਆਂ ਮੈਂ ਗੱਠਾਂ ਉਹਦਾ ਘਰੇ ਲਾ ਦੀਆਂ, ਇਹ ਤਾਂ ਖੁੱਲੀ ਪਰਾਲੀ ਫਿਰ ਕਿਤੇ ਕੰਮ ਨਹੀਂ ਸੀ। ਅਸੀਂ ਆਖਿਆ ਗਰਾਊਂਡ ਚ ਲਾ ਦਈਏ, ਚਲੋ ਅੱਗ ਲਾ ਦਾਂਗੇ। ਆਹ ਲੰਗਿਆਣੇ ਦੀ ਪੰਚਾਇਤ ਦਾ ਗਰਾਊਂਡ ਆ। ਐਤਕੀ ਆਂਦੇ ਆ ਵੀ ਸਾਰਾ ਮਾਰਚ ਤੋਂ ਵਿਹਲਾ ਛੱਡ ਦਾਂਗੇ, ਸਾਰਾ ਗਰਾਊਂਡ ਹੀ ਬਣਾ ਦਾਂਗੇ ਆਹ ਵੀ ਜਿਹੜਾ ਹੈਗਾ। ਤੇ ਖੇਡਣਾ ਤੇ ਤਾਂ ਇੰਨਾ ਕੁ ਛੱਡਿਆ, ਫਿਰ ਉਹ ਕਹਿੰਦਾ ਸਟੇਡੀਅਮ ਬਣਾ ਦਾਂਗੇ ਸਾਰੇ ਨੂੰ। ਤੇ ਜੇ ਬਣ ਜੇ ਤਾਂ ਵਧੀਆ ਗੱਲ ਆ, ਕਿਉਂਕਿ ਆਮਦਨ ਪਿੰਡ ਨੂੰ ਇਹ ਤੋਂ ਵੀ ਕਿਹੜੀ ਹੁੰਦੀ ਆ। ਕਿਵੇਂ 2 ਰੁਪਈਆ ਲੱਭੇ ਆ?
ਆਹ ਲੈ 2 ਰੁਪਈਏ, 2 ਰੁਪਈਏ
ਆ ਬਾਈ 2 ਰੁਪਈਏ ਲੱਭੇ ਆ ਟਰਾਲੇ ਚੋਂ। ਆਂਦੇ ਯਾਤਰਾ ਕਰਕੇ ਆਏ, ਕੀ ਮਿਲਿਆ ਇੰਨੇ ਥਾਈਂ? ਆ 2 ਰੁਪਈਏ ਲੱਭੇ ਆ ਤੇ ਜਿਹਦੇ ਹੈਗੇ ਆ ਉਹ ਲੈ ਜਾਓ, ਜਿਹੜੇ ਭਰਾ ਦੇ ਹੈਗੇ ਆ ਨਾ।
ਜਿਹੜੇ ਭਰਾ ਦੇ
ਬਾਅਦ ਚ ਨਾ ਕਹੋ 2 ਰੁਪਈਏ ਰੱਖ, ਸਾਡੀ ਵੀ ਭਾਰੀ ਰਕਮ ਸੀ ਉਹ ਰੱਖ ਲਈ ਆ, ਤੇ ਉਹ ਲੈ ਜਾਓ, ਕੰਟੈਕਟ ਕਰ ਸਕਦੇ ਆ ਆ ਕੇ।
ਮੁੜ ਕੇ ਕਹਿਣਗੇ ਸਾਡੀ ਰਕਮ ਰੱਖ ਲਈ। ਅੱਜ ਅੱਜ ਮੌਕਾ ਮੁੜ ਕੇ
ਅੱਜ ਅੱਜ ਮੌਕਾ, ਸਹੀ ਗੱਲ ਆ। ਨਹੀਂ ਇਹ ਗੁਰਦੁਆਰੇ ਦੇ ਕੋਲ ਕੋਈ ਉੜ ਜਾਣੇ ਆ। ਟਰਾਲਾ ਲਾਉਣ ਆ ਗਏ ਸੀਗੇ ਆਪਾਂ ਫਾਰਮ ਤੇ, ਜੈ ਸਿੰਘ ਵਾਲੇ ਹਰਮਨ ਦੇ। ਆਹ ਬਹੁਤ ਘੈਂਟ ਚੀਜ਼ ਬਣਾਈ ਵੀ ਬਾਈ ਦੇ ਦਰਖਤ ਲਾ ਕੇ।
ਬਾਕੀ ਵਾਲੇ ਟਰਾਲੇ ਮੇਰੇ ਹਿਸਾਬ ਨਾਲ ਦੋ ਤਿੰਨ ਪਾਸੇ ਖੜੇ ਹੋਣੇ ਆ। ਇੱਕ ਟਰਾਲਾ ਆਹ ਵਾਲਾ, ਇਹ ਵੀ 20 ਫੁੱਟ ਹੀ ਆ ਤੇ 20 ਫੁੱਟ ਹੀ ਆ। ਇਹਦੇ ਸਮਾਨ ਸਮੂਨ ਲੱਦਿਆ ਹੋਇਆ ਸੀਗਾ। ਆਹ ਖੜਾ 5075 ਈ ਤੇ ਆਹ ਖੜਾ 32 ਫੁੱਟਾ ਟਰਾਲਾ। ਬਾਕੀ ਕੰਮ ਹਾਈ ਲੈਵਲ ਤੇ ਆਲੂ ਲਾਉਂਦੇ ਕਰਕੇ। ਆਪਾਂ ਬਾਘੇ ਪੁਰਾਣੇ ਆ ਗਏ ਸੀਗੇ। ਟਰੈਕਟਰ ਪਰਸੋਂ ਜਦੋਂ ਰਾਹ 'ਚ ਆਉਂਦੇ ਉਦੋਂ ਤਾਂ ਸੈਲਫ ਚੱਕਣੋਂ ਹਟ ਗਿਆ। ਤੇ ਆਹ ਘੁੱਗੀ 'ਚ ਪ੍ਰੋਬਲਮ ਆ, ਵੇਖਦੇ ਬਾਈ ਖੋਲ ਕੇ। ਦੇਖਦੇ ਆ, ਘੁੱਗੀ ਬਦਲਣੀ ਪਊਗੀ, ਇਦਾਂ ਹੀ ਸਰ ਜੂਗਾ। ਘੁੱਗੀ ਨਵੀਂ ਪਈ, ਘੁੱਗੀ ਫਿਰ ਨਵੀਂ ਪਵਾ ਤੀ ਆਪਾਂ। ਤੇ ਚੱਲਦੇ ਆਂ ਪਿੰਡ ਹੁਣ। ਹਰਪਿੰਦਰ ਨੇ ਜਾਣਾ ਸੀ ਤੇ ਉਹ ਫੋਨ ਨਹੀਂ ਚੱਕਦਾ ਹੁਣ, ਤੇ ਆ ਜੂ ਆਪੇ ਫਿਰ। ਅੱਧਾ ਘੰਟਾ ਹੋ ਗਿਆ ਉਹਨੂੰ ਉਡੀਕਦੇ ਨੂੰ, ਖਾਣ ਪੀਣ ਲੱਗ ਕੇ ਸੁਬਾਹ ਦਾ ਖਾਧਾ ਬਾਈ। ਚੱਲਦੇ ਆਂ ਪਿੰਡ ਫਿਰ। ਬਾਘਾ ਪੁਰਾਣਾ ਓਪਰਾ ਜਿਹਾ ਲੱਗੀ ਜਾਂਦਾ ਬਾਹਲੇ ਦਿਨਾਂ ਬਾਅਦ ਆਏ ਕਰਕੇ। ਅੱਗੇ ਨਿੱਤ ਦਿਨ ਚ ਕਈ ਵਾਰ ਦੋ ਦੋ ਤਿੰਨ ਤਿੰਨ ਗੇੜੇ ਵੀ ਲੱਗ ਜਾਂਦੇ ਸੀ। ਹੁਣ ਕਿਤੇ 12-13 ਦਿਨਾਂ ਬਾਅਦ ਅੱਜ ਆਏ ਆ।
ਆ ਹੀ ਗਿਆ, ਅੱਧਾ ਘੰਟਾ ਹੋ ਗਿਆ ਉਡੀਕਦੇ ਨੂੰ। ਤੇ ਚੱਲਿਆ ਜੀ ਮੈਂ ਤਾਂ ਪਿੰਡ ਨੂੰ। ਪਰਵਾਹ ਨੂੰ ਟਰੈਕਟਰ ਦਿਖ ਗਿਆ ਤੇ ਮੁੰਡਾ ਉਤਾਰ ਗਿਆ ਨੂੰ ਮੋਟਰਸਾਈਕਲ ਤੇ। ਲੁੱਟ ਖੋਹ ਤਾਂ ਨਹੀਂ ਕਰਕੇ ਆਇਆ ਮੂੰਹ ਮੱਲਿਆ?
ਲੁੱਟ ਖੋਹ ਵਾਲਾ ਕੰਮ ਹੀ ਹੋਇਆ।
ਹੈਂ?
ਲੁੱਟ ਖੋਹ ਵਾਲਾ ਕੰਮ ਹੀ ਹੋਇਆ ਤਾਂ ਜੇ ਹਿਸਾਬ ਨਾਲ ਠੰਡ ਅੱਜ।
ਚੱਲੀਏ ਫਿਰ ਪਿੰਡ, ਠੰਡ ਵੀ ਬਹੁਤ ਆ।
ਠੰਡ ਬਹੁਤ ਆ।
ਓ ਯਾਰ, ਉੱਥੋਂ ਨਾਲੋਂ ਮੈਨੂੰ ਲੱਗਦਾ ਇੱਥੇ ਜ਼ਿਆਦਾ ਨਾ।
ਹਾਂ।
ਉੱਥੇ ਵੇਲਾ ਪੱਧੀਆਂ ਮਾਵਾਂ ਨੇ ਦੁਪਹਿਰੇ ਹੀ ਹੋਏ, ਇੱਥੇ ਪੂਰੀ ਠੰਡ ਲੱਗਦੀ ਆ।
ਨਹੀਂ ਬੱਬੂ, ਬਾਕੀ ਨਾ ਤੇ ਆਏ ਆ, ਇੱਕ ਮੌਸਮ ਉਹ ਹਿਸਾਬ ਨਾਲ ਕਰਕੇ ਠੰਡ ਦਾ ਫਰਕ ਆ।
ਹਾਂ, ਇੱਕ ਸੂਰਜ ਨਿਕਲਿਆ ਹੁੰਦਾ ਤੇ ਧੁੰਦ ਧੁੰਦ ਨਹੀਂ ਪੈਂਦੀ।
ਹਾਂ।
ਟਰਾਲਾ ਲਾਇਆ ਆਂਦਾ ਸੀਗਾ, ਘਰੇ ਆ ਗਏ। ਉਹ ਚੱਕੀ ਤਰਪਾਲ ਜਾਂ ਅੰਦਰ ਹੀ ਲਾਉਣਾ।
ਸਹੀ ਆ ਸਾਰੇ।
ਟਰੈਕਟਰ ਲਾਦਾ ਅੰਦਰ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ ਦੇ ਵਲੌਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।